ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਆ ਤੁਹਾਡਾ ਸਾਰਿਆਂ ਦਾ YouTube channel ਤੇ ਜੀ। ਸਾਡੇ Amritsariya mal jain ਵੱਲੋਂ ਤੁਹਾਡੇ ਵਾਸਤੇ ਸਪੈਸ਼ਲ ਮੈਂ tabby ਦੇ ਪ੍ਰਿੰਟ ਲੈ ਕੇ ਆਇਆ, ਬਹੁਤ ਸ਼ਾਨਦਾਰ ਪ੍ਰਿੰਟ ਆਏ ਆ ਜੀ। ਆ ਫਸਟ ਡਿਜ਼ਾਈਨ ਚੈੱਕ ਕਰੋ ਜੀ, pure tabby ਇਸ ਟਾਈਮ ਦਾ ਟ੍ਰੈਂਡਿੰਗ ਕੱਪੜਾ ਜਿਹੜਾ ਚੱਲ ਰਿਹਾ ਜੀ, ਟ੍ਰੈਂਡਿੰਗ ਫੈਬਰਿਕ ਜਿਹੜਾ ਚੱਲ ਰਿਹਾ ਇਸ ਟਾਈਮ ਦਾ, ਬਹੁਤ ਹੀ ਜ਼ਿਆਦਾ ਇਸ ਚੀਜ਼ ਦਾ ਕਰੇਜ਼ ਹੈ। pure tabby modal, ਹਲਕਾ ਜਿਹਾ ਚੈੱਕ ਬਣਾਇਆ ਜੀ, ਸ਼ਰਟ ਦੇ ਵਿੱਚ ਡਿਜੀਟਲ ਪ੍ਰਿੰਟ ਆਏਗਾ, ਮੈਚਿੰਗ ਬੋਟਮ ਹੈ ਜੀ। ਇਸ ਦੇ ਵਿੱਚ ਡਿਜ਼ਾਈਨ ਆਏ ਨੇ, ਸੱਤ ਤੋਂ ਅੱਠ ਡਿਜ਼ਾਈਨ ਆਏ ਨੇ ਜੀ। ਸਾਰੀ ਵੀਡੀਓ ਪੂਰੀ ਲਾਸਟ ਤੱਕ ਦੇਖਿਓ ਮੇਰੀ, ਤੁਹਾਨੂੰ ਸਾਰੇ ਡਿਜ਼ਾਈਨ ਮੈਂ ਓਪਨ ਕਰਕੇ ਦਿਖਾਊਂਗਾ। ਆਹ ਦੁਪੱਟਾ ਚੈੱਕ ਕਰੋ ਕਿੰਨਾ ਸੋਹਣਾ, ਇਹ ਸੋਲੋ ਪੀਸ ਆਇਆ ਬਲੈਕ ਕਲਰ ਦਾ, ਬਹੁਤ ਹੀ ਪਿਆਰਾ ਪ੍ਰਿੰਟ ਆ। ਦੁਪੱਟਾ ਵੀ ਸੇਮ ਫੈਬਰਿਕ ਦਾ, pure tabby modal ਦਾ ਦੁਪੱਟਾ ਚੈੱਕ ਦੇ ਵਿੱਚ ਔਰ ਡਿਜੀਟਲ ਪ੍ਰਿੰਟਿੰਗ, ਸਾਰੀ ਡਿਜੀਟਲ ਪ੍ਰਿੰਟਿੰਗ ਆਏਗੀ ਜੀ। ਬਹੁਤ ਹੀ ਪਿਆਰੀ ਪ੍ਰਿੰਟਿੰਗ, ਜ਼ਬਰਦਸਤ ਪ੍ਰਿੰਟਿੰਗ ਹੈ। ਸੋ ਇੱਕ ਇਸ ਦੇ ਵਿੱਚ ਡਿਜ਼ਾਈਨ ਆਇਆ ਜੀ ਆਹ ਵਾਲਾ। ਸਾਰੇ ਡਿਜ਼ਾਈਨ ਤੁਹਾਨੂੰ ਦਿਖਾਊਂਗਾ, ਕੱਲਾ ਕੱਲਾ ਡਿਜ਼ਾਈਨ ਦਿਖਾਊਂਗਾ, ਵੀਡੀਓ ਲਾਸਟ ਤੱਕ ਦੇਖਿਓ। ਪਹਿਲਾਂ ਤਾਂ ਮੇਰੀ ਬੇਨਤੀ ਹੈ ਸਭ ਨੂੰ ਕਿ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਐਦਾਂ ਦੇ ਸੋਹਣੇ ਸੋਹਣੇ ਸੂਟ ਤੁਹਾਡੇ ਵਾਸਤੇ ਸਪੈਸ਼ਲ ਲੈ ਕੇ ਆਂਦੇ ਰਹੀਏ ਅਸੀਂ। ਲਓ ਜੀ, ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੁਸੀਂ, ਐਦਾਂ ਹੀ ਸਾਨੂੰ ਪਿਆਰ ਦੇਈ ਚੱਲੋ, ਤੁਹਾਡੇ ਪਿਆਰ ਦੇ ਹਮੇਸ਼ਾ ਰਿਣੀ ਰਹਾਂਗੇ। ਲਓ ਜੀ, ਚੈੱਕ ਕਰੋ ਸੈਕਿੰਡ ਡਿਜ਼ਾਈਨ ਕਿੰਨਾ ਪਿਆਰਾ। ਸੋ ਗਾਜ਼ਰੀ ਕਲਰ ਦਾ ਪ੍ਰਿੰਟ, ਪ੍ਰਿੰਟਿੰਗ ਬਹੁਤ ਹੀ ਪਿਆਰੀ, ਨਾਲ ਪਲੇਨ ਬਾਟਮ ਮੋਡਲ ਦੀ। ਔਰ ਪ੍ਰਾਈਸ ਜਿਹੜਾ ਆਏਗਾ ਜੀ, ਮੈਂ ਲਾਸਟ ਦੇ ਵਿੱਚ ਪੱਕਾ ਪ੍ਰਾਈਸ ਦੱਸ ਕੇ ਜਾਊਂਗਾ। ਮੈਂ ਪਿਛਲੀ ਵੀਡੀਓ ਦੇ ਵਿੱਚ ਪ੍ਰਾਈਸ ਦੱਸਣਾ ਭੁੱਲ ਗਿਆ ਸੀਗਾ, ਕਸਟਮਰ ਨੇ ਬਹੁਤ ਜ਼ਿਆਦਾ ਮੈਸੇਜ ਕਰੇ ਕਿ ਭਾਜੀ ਅਸੀਂ ਵੀਡੀਓ ਲਾਸਟ ਤੱਕ ਦੇਖੀ ਹੈ, ਤੁਸੀਂ ਪ੍ਰਾਈਸ ਨਹੀਂ ਦੱਸਿਆ। ਲਓ ਜੀ, ਇਸ ਦਾ ਪ੍ਰਾਈਸ ਮੈਂ ਦੱਸ ਕੇ ਜਾਊਂਗਾ। ਇਸ ਦਾ ਪ੍ਰਾਈਸ ਮੈਂ ਤੁਹਾਨੂੰ ਹੁਣੀ ਦੱਸ ਦਿੰਦਾ। ਇਸ ਦਾ ਪ੍ਰਾਈਸ ਪਏਗਾ ਦੋ ਹਜ਼ਾਰ ਰੁਪਏ। ਬਹੁਤ ਹੀ ਪਿਆਰਾ ਪ੍ਰਿੰਟ ਬਣਿਆ ਹੋਇਆ ਦੁਪੱਟੇ ਦੇ ਵਿੱਚ, ਕਲਰ ਸ਼ੇਡ ਬਹੁਤ ਪਿਆਰੇ। ਮਾਰਕੀਟ ਪ੍ਰਾਈਸ ਦੀ ਗੱਲ ਕਰਾਂ ਤਾਂ ਪੱਚੀ ਸੌ ਛੱਬੀ ਸੌ ਦੀ ਰੇਂਜ ਆਈਟਮ ਸੇਲ ਹੁੰਦੀ ਹੈ। ਆ ਲਓ, ਇੱਕ ਡਿਜ਼ਾਈਨ ਆਊਗਾ ਜੀ ਆਹ ਵਾਲਾ। ਆਹ ਵੀ ਡਿਜ਼ਾਈਨ ਬੜਾ ਪਿਆਰਾ ਫਲੋਰਸੈਂਟ ਪ੍ਰਿੰਟ ਹੈ ਜੀ, ਬਹੁਤ ਪਿਆਰਾ ਪ੍ਰਿੰਟ ਆਏਗਾ, ਜ਼ਬਰਦਸਤ ਪ੍ਰਿੰਟਿੰਗ ਹੈ। pure tabby modal fabric ਹੈ ਜੀ, ਇਸ ਟਾਈਮ ਦਾ ਟ੍ਰੈਂਡਿੰਗ ਫੈਬਰਿਕ। ਲਓ ਜੀ, ਮੈਚਿੰਗ ਬਾਟਮ ਆਏਗੀ ਜੀ, ਦੁਪੱਟਾ ਨਾਲ tabby modal ਦਾ ਹੀ ਦੁਪੱਟਾ ਆਏਗਾ ਇਸ ਦਾ। ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਜੀ। ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ ਕਿੰਨੀ ਪਿਆਰੀ ਹੈ। ਦੁਪੱਟੇ ਸਾਰਿਆਂ ਦੇ ਸੋਹਣੇ ਆ। ਇਹਦੇ ਵਿੱਚ ਚਾਰ ਕਲਰ ਆਣਗੇ, ਚਾਰੇ ਕਲਰ ਪਿਆਰੇ ਨੇ। ਦੁਪੱਟੇ ਦਾ ਪ੍ਰਿੰਟ ਚੈੱਕ ਕਰੋ ਕਿੰਨਾ ਪਿਆਰਾ, ਬਿਲਕੁਲ ਸੌਫਟ ਕੁਆਲਿਟੀ ਹੈਗੀ ਜੀ, ਬਿਲਕੁਲ ਸੌਫਟ। ਲਓ ਜੀ, ਇੱਕ ਕਲਰ ਇਸ ਚ ਆਊਗਾ ਜੀ, ਬੜਾ ਪਿਆਰਾ ਕਲਰ ਹੈ। ਮੈਂ ਤੁਹਾਨੂੰ ਸਾਰੇ ਕਲਰ ਦਿਖਾਣਾ, ਬਸ ਇੱਕ ਮਿੰਟ ਦੇ ਦਿਓ ਮੈਨੂੰ। ਲਓ ਜੀ, ਮੈਂ ਸਾਰੇ ਪੀਸ ਦਿਖਾਣਾ ਤੁਹਾਨੂੰ ਓਪਨ ਕਰਕੇ, ਬੜੇ ਪਿਆਰੇ ਪੀਸ ਨੇ, ਅਲਟੀਮੇਟ ਪ੍ਰਿੰਟ ਨੇ ਸਾਰੇ। ਇੱਕ ਕਲਰ ਆਊਗਾ ਇਸ ਦੇ ਵਿੱਚ, ਬੜਾ ਪਿਆਰਾ ਕਲਰ ਹੈ ਜੀ, ਸੀ ਗ੍ਰੀਨ ਫਰੋਜ਼ੀ ਜਿਹਾ ਕਲਰ, ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਸੋਹਣਾ, ਸਪੈਸ਼ਲ ਗਰਮੀਆਂ ਦਾ ਕਲਰ। ਲਓ ਜੀ, ਕਲਰ ਦੇਖੋ ਕਿੰਨਾ ਪਿਆਰਾ, ਡੀਸੈਂਟ ਕਲਰ ਹੈ ਜੀ, ਬਿਲਕੁਲ ਡੀਸੈਂਟ। ਦੁਪੱਟਾ ਸੇਮ ਹੀ ਆਏਗਾ ਜੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਲਟੀਮੇਟ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ ਸਪੈਸ਼ਲ। ਲਓ ਜੀ, ਇੱਕ ਕਲਰ ਆ ਗਿਆ ਇਸ ਦੇ ਵਿੱਚ ਆਹ ਵਾਲਾ ਜੀ, ਬਹੁਤ ਪਿਆਰਾ ਕਲਰ ਹੈ। ਇੱਕ ਆਊਗਾ ਇਸ ਦੇ ਵਿੱਚ ਜੀ, ਬੜਾ ਪਿਆਰਾ ਕਲਰ ਹੈ, ਹੌਟ ਪਿੰਕ ਪਰਪਲ ਦੇ ਟਾਈਪ ਕਲਰ ਹੈ, ਨਵਾਂ ਜਿਹਾ ਰੰਗ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਦੀ ਫੈਬਰਿਕ ਦੀ ਜਿਹੜੀ ਕੁਆਲਿਟੀ ਹੈ ਨਾ, ਇੰਪੋਰਟਡ ਕੁਆਲਿਟੀ ਹੈ, ਬਿਲਕੁਲ ਲਾਈਟ ਵੇਟ ਸਟੱਫ ਹੁੰਦਾ। ਇਹ ਪਿਓਰ ਦੀਆਂ ਕੁਆਲਿਟੀਆਂ ਹੁੰਦੀਆਂ ਨੇ, ਮਤਲਬ ਕਿ ਇਹਨਾਂ ਦੀ ਪ੍ਰਿੰਟਿੰਗ ਵੀ ਆਮ ਨਹੀਂ ਹੁੰਦੀ, ਖਾਸ ਹੁੰਦੀ ਹੈ। ਆਮ ਪ੍ਰਿੰਟਾਂ ਦੇ ਵਿੱਚ ਇਹ ਪ੍ਰਿੰਟ ਨਹੀਂ ਮਿਲਦੇ। ਲਓ ਜੀ, ਦੁਪੱਟਾ ਦੇਖੋ ਕਿੰਨਾ ਪਿਆਰਾ, ਇਹਨਾਂ ਦੀ ਪ੍ਰਿੰਟਿੰਗ ਹੀ ਇਹੋ ਜਿਹੀ ਹੁੰਦੀ ਹੈ ਕਿ ਵਧੀਆ ਸੂਟਾਂ ਦੇ ਵਿੱਚ ਹੀ ਪ੍ਰਿੰਟਿੰਗ ਆਉਂਦੀ ਹੈ। ਲੋ ਜੀ, ਜਿਹੜਾ ਮੈਂ ਤੁਹਾਨੂੰ ਨੀਚੇ ਦਿਖਾਇਆ ਸੀ, ਉਸ ਦੇ ਵਿੱਚ ਇੱਕ ਗ੍ਰੇ ਕਲਰ ਵੀ ਸੀਗਾ। ਸੌਰੀ, ਮੈਂ ਇਹ ਤੁਹਾਨੂੰ ਦਿਖਾਣਾ ਭੁੱਲ ਗਿਆ ਪਹਿਲਾਂ। ਆਹ ਕਲਰ ਵੀ ਬਹੁਤ ਸੋਹਣਾ, ਡਿਫਰੈਂਟ ਕਲਰ ਹੈ। ਲੋ ਜੀ, ਮਾਊਸ ਗ੍ਰੇ ਜਿਹਾ ਕਲਰ ਹੈ, ਬੜਾ ਪਿਆਰਾ ਕਲਰ ਹੈ, ਯੂਨੀਕ ਕਲਰ। ਪ੍ਰਿੰਟਿੰਗ ਦੇਖੋ ਤੁਸੀਂ ਕਿੰਨੀ ਜ਼ਬਰਦਸਤ ਪ੍ਰਿੰਟਿੰਗ, ਬਿਊਟੀਫੁਲ ਪ੍ਰਿੰਟਿੰਗ। ਦੁਪੱਟਾ ਵੀ ਬਹੁਤ ਸੋਹਣਾ। ਆ ਦੇਖੋ ਕਿੰਨਾ ਪਿਆਰਾ ਦੁਪੱਟਾ, ਦੁਪੱਟੇ ਦਾ ਪ੍ਰਿੰਟ ਚੈੱਕ ਕਰੋ ਕਿੰਨਾ ਸੋਹਣਾ। ਮੈਂ ਕਹਿੰਦਾ ਰੂਹ ਖੁਸ਼ ਹੋ ਜਾਏਗੀ ਸੂਟ ਪਾ ਕੇ। ਅਲਟੀਮੇਟ ਸੂਟ ਹੈ ਜੀ। ਦੁਪੱਟੇ ਐਨ ਖੁੱਲੇ ਡੁੱਲੇ ਆ, ਪ੍ਰੋਪਰ ਢਾਈ ਮੀਟਰ ਦੇ ਦੁਪੱਟੇ ਆ। ਇੱਕ ਡਿਜ਼ਾਈਨ ਸੋਲੋ ਆਏਗਾ ਜੀ ਫਰੋਜ਼ੀ ਕਲਰ ਦਾ, ਬੜਾ ਪਿਆਰਾ ਡਿਜ਼ਾਈਨ ਹੈ। ਇਸ ਟਾਈਮ ਨਾ ਫਰੋਜ਼ੀ ਕਲਰ ਹੈ ਨਾ ਜਿਹੜਾ ਫਰੋਜ਼ੀ, ਮੈਂ ਕਹਿੰਦਾ ਜੀ ਤਬਾਹੀ ਮਚਾ ਰੱਖੀ ਹੈ ਕਲਰ ਨੇ ਤਾਂ। ਸਭ ਤੋਂ ਜ਼ਿਆਦਾ ਸੁਪਰ ਹਿੱਟ ਚੱਲ ਰਿਹਾ ਜੀ ਕਲਰ ਇਹ, ਸਭ ਤੋਂ ਜ਼ਿਆਦਾ ਕਸਟਮਰ ਬਹੁਤ ਜ਼ਿਆਦਾ ਮੈਸੇਜ ਕਰਦੇ ਕਿ ਭਾਜੀ ਫਰੋਜ਼ੀ ਕਲਰ ਚਾਹੀਦਾ ਸਾਨੂੰ। ਲੋ ਜੀ, ਫਰੋਜ਼ੀ ਕਲਰ ਵੀ ਆ ਗਿਆ। ਚੈੱਕ ਕਰੋ ਕਿੰਨਾ ਪਿਆਰਾ ਕਲਰ, ਦੁਪੱਟਾ ਬਹੁਤ ਸੋਹਣਾ ਇਹਦਾ। pure tabby modal ਦਾ ਹੀ ਦੁਪੱਟਾ ਆਏਗਾ, ਬਹੁਤ ਪਿਆਰਾ। ਚੈੱਕ ਕਰੋ ਕਿੰਨਾ ਪਿਆਰਾ ਦੁਪੱਟਾ, ਸਪੈਸ਼ਲ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਕੋਈ ਗੱਲ ਨਹੀਂ ਵੱਜਣ ਦੇ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਇੱਕ ਕਲਰ ਆਏਗਾ ਇਸ ਦੇ ਵਿੱਚ ਜੀ, ਬੜਾ ਸੋਹਣਾ ਕਲਰ ਹੈ। ਸੌਰੀ, ਇਹਦੇ ਵਿੱਚ ਸੋਲੋ ਹੀ ਆਊਗਾ, ਇੱਕ ਇਸ ਦੇ ਵਿੱਚ ਡਿਜ਼ਾਈਨ ਆਊਗਾ ਸੋਲੋ ਆ ਵਾਲਾ, ਬੜਾ ਪਿਆਰਾ ਡਿਜ਼ਾਈਨ ਹੈ, ਬਿਊਟੀਫੁਲ ਡਿਜ਼ਾਈਨ ਹੈ ਜੀ, ਸਪੈਸ਼ਲ ਡਿਜ਼ਾਈਨ ਆਏਗਾ, ਅਲਟੀਮੇਟ ਡਿਜ਼ਾਈਨ ਹੈ। ਪ੍ਰਿੰਟਿੰਗ ਚੈੱਕ ਕਰੋ, ਬਿਊਟੀਫੁਲ ਪ੍ਰਿੰਟਿੰਗ। ਇਹ ਹੁੰਦੇ ਆ ਡਿਫਰੈਂਟ ਪ੍ਰਿੰਟ। ਜਿੰਨੇ ਕੁਝ ਨਵਾਂ ਲੈਣਾ, ਕੁਝ ਹਟ ਕੇ ਲੈਣਾ ਨਾ, ਉਹ ਇਹਨਾਂ ਚੋਂ ਕੋਈ ਵੀ ਪੀਸ ਬਾਏ ਕਰ ਲਿਓ। ਰੇਟ ਦੋ ਹਜ਼ਾਰ ਰੁਪਏ ਰਹੇਗਾ। ਨੰਬਰ ਮੈਂ ਤੁਹਾਨੂੰ ਦੱਸ ਦਿੰਦਾ ਸੱਤ ਅੱਠ ਇੱਕ। ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਕਿ ਤੁਸੀਂ ਹੋਰ ਕਿਸੇ ਨੰਬਰ ਤੇ ਕੋਈ ਆਰਡਰ ਨਹੀਂ ਕਰਨਾ। ਜੇ ਕੋਈ ਕਮੈਂਟ ਦੇ ਵਿੱਚ ਆਪਣਾ ਨੰਬਰ ਭੇਜ ਦਿੰਦਾ ਨਾ, ਉੱਥੇ ਤੁਸੀਂ ਆਰਡਰ ਨਹੀਂ ਕਰਨਾ। ਮੇਰਾ ਇੱਕੋ ਹੀ ਨੰਬਰ ਹੈ ਸੱਤ ਅੱਠ ਤਿੰਨ ਸੱਤ ਜ਼ੀਰੋ ਇੱਕ ਪੰਜ ਤਿੰਨ ਤਿੰਨ ਦੋ। ਇਹੀ ਇੱਕੋ ਨੰਬਰ ਤੁਸੀਂ ਆਰਡਰ ਕਰਨਾ WhatsApp ਤੇ, ਸੱਤ ਅੱਠ ਤਿੰਨ ਸੱਤ ਜ਼ੀਰੋ ਇੱਕ ਪੰਜ ਤਿੰਨ ਤਿੰਨ ਦੋ, ਪਲੱਸ ਇਕਾਨਵੇਂ ਅੱਗੇ ਜ਼ਰੂਰ ਲਗਾ ਲੈਣਾ, ਕਿਉਂਕਿ ਕਈ ਵਾਰੀ ਨਾ ਨੰਬਰ ਸ਼ੋ ਨਹੀਂ ਹੁੰਦਾ WhatsApp ਤੇ। ਆਹ ਦੇਖੋ ਦੁਪੱਟੇ ਦਾ ਪ੍ਰਿੰਟ ਕਿੰਨਾ ਪਿਆਰਾ। ਆਹ ਹੁੰਦੇ ਆ ਪ੍ਰਿੰਟ, ਇਹਨਾਂ ਨੂੰ ਕਿਹਾ ਜਾਂਦਾ ਅਸਲੀ ਪ੍ਰਿੰਟ। ਦੇਖੋ ਬਿਊਟੀਫੁਲ ਪ੍ਰਿੰਟਿੰਗ, ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ। ਲਓ ਜੀ, ਇੱਕ ਡਿਜ਼ਾਈਨ ਲੈ ਕੇ ਆਇਆ ਮੈਂ ਤੁਹਾਡੇ ਵਾਸਤੇ, ਬੜਾ ਪਿਆਰਾ ਡਿਜ਼ਾਈਨ ਹੈ। ਮੈਂ ਤੁਹਾਨੂੰ ਆਹ ਡਿਜ਼ਾਈਨ ਦਿਖਾਉਂਦਾ ਮੈਂ। ਤਿੰਨ ਪੀਸ ਆਏ ਤੇ ਤਿੰਨੇ ਕਲਰ ਬੜੇ ਜ਼ਬਰਦਸਤ ਹੈ। ਆਏ ਹਾਏ ਹਾਏ, ਕਲਰ ਮੈਂ ਕਹਿੰਦਾ ਜੀ ਅਲਟੀਮੇਟ ਕਲਰ ਆ, ਅਲਟੀਮੇਟ ਸੂਟ ਨਾ ਜਦੋਂ ਤੁਸੀਂ ਵੇਅਰ ਕਰੋਗੇ ਨਾ, ਗੁਆਂਢਣਾਂ ਪੁੱਛਣਗੀਆਂ ਸੂਟ ਕਿੱਥੋਂ ਲਿਆਂਦਾ। ਆਹ ਦੇਖੋ, ਚੈੱਕ ਕਰੋ, ਪ੍ਰਿੰਟਿੰਗ ਦੇਖੋ, ਮੋਸਟ ਟ੍ਰੈਂਡਿੰਗ ਪ੍ਰਿੰਟਿੰਗ, ਲੇਟੈਸਟ, ਬਿਲਕੁਲ ਯੂਨੀਕ। ਇਹ ਹੁੰਦੇ ਆ ਡਿਜ਼ਾਈਨਰ, ਇਹ ਡਿਜ਼ਾਈਨਰ ਪ੍ਰਿੰਟ ਹੁੰਦੇ ਨੇ। ਆਪਾਂ ਡਿਜ਼ਾਈਨਰ ਸੂਟ ਵਰਕ ਨੂੰ ਨਹੀਂ ਕਿਹਾ ਜਾਂਦਾ ਕੱਲਾ, ਡਿਜ਼ਾਈਨਰ ਪ੍ਰਿੰਟ ਵੀ ਹੁੰਦੇ ਨੇ, ਬੜੇ ਸੋਹਣੇ ਪ੍ਰਿੰਟ ਹੁੰਦੇ ਨੇ। ਆਹ ਦੇਖੋ, ਲਓ ਜੀ, ਚੈੱਕ ਕਰੋ, ਪ੍ਰਿੰਟਿੰਗ ਦੇਖੋ, ਜ਼ਬਰਦਸਤ ਜ਼ਬਰਦਸਤ ਪ੍ਰਿੰਟਿੰਗ ਆਏਗੀ ਜੀ। ਕਿੰਨੀ ਪਿਆਰੀ ਪ੍ਰਿੰਟਿੰਗ ਹੈ, ਫਲੋਰਸੈਂਟ ਕਲਰ, ਨਿਓਨ ਕਲਰ ਹੈ ਇਹ, ਨਿਓਨ, ਬੜਾ ਪਿਆਰਾ ਕਲਰ ਹੈ, ਡਿਫਰੈਂਟ ਕਲਰ। ਲਓ ਜੀ, ਇੱਕ ਕਲਰ ਆਏਗਾ ਇਸ ਦੇ ਵਿੱਚ ਜੀ, ਸੇਮ ਆਰਟੀਕਲ ਦੇ ਵਿੱਚ ਕਲਰ ਮਿਲੂਗਾ ਤੁਹਾਨੂੰ ਇੱਕ ਆਹ ਵਾਲਾ, ਬੜਾ ਪਿਆਰਾ ਕਲਰ ਹੈ।
ਇਹ ਆਏਗਾ ਸੀ ਗ੍ਰੀਨ ਫਰੋਜ਼ੀ ਜਿਹਾ ਕਲਰ ਹੈ, ਬੜਾ ਸੋਹਣਾ ਕਲਰ ਹੈ, ਡਿਫਰੈਂਟ ਕਲਰ ਹੈ, ਬਿਲਕੁਲ ਯੂਨੀਕ ਕਲਰ, ਬੜਾ ਪਿਆਰਾ ਕਲਰ ਹੈ, ਸਪੈਸ਼ਲ ਕਲਰ ਆਏਗਾ ਜੀ, ਬੜਾ ਪਿਆਰਾ। ਲਓ ਜੀ, ਚੈੱਕ ਕਰੋ, ਇਹਦੇ ਦੁਪੱਟੇ ਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ। ਸੇਮ ਹੀ ਆਏਗੀ ਜਿਹੜਾ ਨੀਚੇ ਦਿਖਾਇਆ ਤੁਹਾਨੂੰ ਮੈਂ, ਦੁਪੱਟੇ ਦਾ ਪ੍ਰਿੰਟ ਵੀ ਉਦਾਂ ਹੀ ਆਏਗਾ, ਪਰ ਇਹਨਾਂ ਦੇ ਦੁਪੱਟੇ ਬਹੁਤ ਸੋਹਣੇ ਆ, ਬਹੁਤ ਸੋਹਣੇ ਦੁਪੱਟੇ ਆ। ਕਹਿੰਦੇ ਦੁਪੱਟਾ ਸੋਹਣਾ ਹੋਵੇ ਨਾ, ਦੁੱਗਣਾ ਰੋਅਬ ਪੈ ਜਾਂਦਾ ਸੂਟ ਦਾ। ਆ ਲਓ, ਇੱਕ ਕਲਰ ਆਊਗਾ ਇਸ ਦੇ ਵਿੱਚ ਸੇਮ ਦੇ ਵਿੱਚ ਲਵੈਂਡਰ, ਬੜਾ ਪਿਆਰਾ ਕਲਰ ਹੈ, ਯੂਨੀਕ ਕਲਰ, ਹਟ ਕੇ ਕੁਛ ਨਵਾਂ ਕਲਰ। ਲਓ ਜੀ, ਪ੍ਰਿੰਟ ਚੈੱਕ ਕਰੋ, ਜ਼ਬਰਦਸਤ ਜ਼ਬਰਦਸਤ। ਮੈਂ ਇੰਨੀ ਗਾਰੰਟੀ ਦਿੰਨਾ, ਪੂਰੇ YouTube ਤੇ ਐਦਾਂ ਦੇ ਪ੍ਰਿੰਟ ਕਿਸੇ ਨੇ ਦੇਣੇ, ਪੂਰੇ YouTube ਤੇ ਜਿਹੋ ਜਿਹੇ ਪ੍ਰਿੰਟ ਮੈਂ ਤੁਹਾਨੂੰ ਦਿਖਾ ਰਿਹਾ। ਤਾਂ ਇਸ ਕਰਕੇ ਆਪਣਾ ਸਮਾਂ ਨਾ ਗਵਾਇਓ, ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਐਦਾਂ ਦੇ ਮੈਂ ਤਾਂ ਪੀਸ ਇਹੋ ਇਹੋ ਜਿਹੇ ਲੈ ਕੇ ਆਂਦਾ ਰਵਾਂ ਤੁਹਾਡੇ ਵਾਸਤੇ, ਬਸ ਤੁਸੀਂ ਐਦਾਂ ਹੀ ਪਿਆਰ ਦੇਈ ਚੱਲੋ। ਚੈੱਕ ਕਰੋ ਪੀਸ ਅਲਟੀਮੇਟ। ਲਓ ਜੀ, ਇੱਕ ਹੋਰ ਲਿਆਇਆ ਤੁਹਾਡੇ ਵਾਸਤੇ ਡਿਜ਼ਾਈਨ ਮੈਂ, ਬੜਾ ਸ਼ਾਨਦਾਰ ਸਪੈਸ਼ਲ ਡਿਜ਼ਾਈਨ ਹੈ ਇਹ। ਇਹਦੇ ਵਿੱਚ ਪੂਰੇ ਤਿੰਨ ਰੰਗ ਆਏ ਆ, ਤਿੰਨੇ ਰੰਗ ਸੋਹਣੇ ਆ। ਚੈੱਕ ਕਰੋ ਪ੍ਰਿੰਟ ਨੂੰ, ਜ਼ਬਰਦਸਤ ਜ਼ਬਰਦਸਤ, ਕਿਉਂਕਿ ਇਹਨਾਂ ਦੀ ਪ੍ਰਿੰਟਿੰਗ ਕੁਝ ਹਟ ਕੇ ਹੈ, ਫੁੱਲਾਂ ਫਾਲਾਂ ਨਾਲੋਂ ਵੱਖਰੀ ਪ੍ਰਿੰਟਿੰਗ ਹੈ। ਇਹ ਆਮ ਪ੍ਰਿੰਟ ਨਹੀਂ, ਇਹ ਖਾਸ ਪ੍ਰਿੰਟ ਆ। ਆਮ ਪ੍ਰਿੰਟ ਨਹੀਂ, ਇਹ ਖਾਸ ਪ੍ਰਿੰਟ ਆ। ਇਹ ਪ੍ਰਿੰਟ ਜਿਹੜਾ ਪਾਏਗਾ ਨਾ, ਚਾਰ ਜਾਣੇ ਨਾ ਪੁੱਛਣ ਤਾਂ ਆਖਿਓ। ਲੋ ਜੀ, ਚਾਰ ਜਾਣੇ ਨਾ ਪੁੱਛਣ ਤਾਂ ਆਖਿਓ ਤੁਸੀਂ, ਕਿੰਨੇ ਪਿਆਰੇ ਪ੍ਰਿੰਟ ਆ। ਸੇਮ ਦੇ ਵਿੱਚ ਤੁਹਾਨੂੰ ਕਲਰ ਮਿਲੂਗਾ ਇੱਕ ਆਹ ਵਾਲਾ, ਬੜਾ ਪਿਆਰਾ ਗੋਲਡਨ ਜਿਹਾ ਕਲਰ ਹੈ। ਕਲਰ ਚੈੱਕ ਕਰੋ, ਕਿੰਨਾ ਸੋਹਣਾ ਕਲਰ ਹੈ, ਡਿਫਰੈਂਟ ਕਲਰ ਹੈ, ਡਿਫਰੈਂਟ, ਟੋਟਲੀ ਡਿਫਰੈਂਟ ਕਲਰ। ਲੋ ਜੀ, ਇਹਦੇ ਵਿੱਚ ਨਾ ਚੈੱਕ ਬਣਾਇਆ ਹਲਕਾ ਹਲਕਾ ਜਿਹਾ, ਫੈਬਰਿਕ ਬਹੁਤ ਸੋਹਣਾ। ਹਾਂ, ਲਾਈਨਿੰਗ ਜ਼ਰੂਰ ਲੱਗੇਗੀ, ਕਿਉਂਕਿ ਇਹ ਬੇਸ ਹੁੰਦਾ ਸੌਫਟ ਹੈ, ਦੋਨੋਂ ਮੌਸਮ ਵੇਅਰ ਹੁੰਦਾ ਹੈ। ਵੈਸੇ ਸਪੈਸ਼ਲ ਸਮਰ ਵੇਅਰ ਹੈ ਇਹ, ਇਹ ਸਮਰ ਵੇਅਰ ਫੈਬਰਿਕ ਹੈ, ਪਰ ਲਾਈਨਿੰਗ ਦੀ ਜ਼ਰੂਰਤ ਹੀ ਹੈ, ਜ਼ਰੂਰ ਹੈ, ਜ਼ਰੂਰ ਲਵਾਉਣੀ ਪੈਂਦੀ ਹੈ ਆਪਾਂ ਨੂੰ। ਲਾਈਨਿੰਗ ਦੀ ਨੀਡ ਹੁੰਦੀ ਹੈ ਇਹਦੇ ਤੇ, ਕਿਉਂਕਿ ਲਾਈਨਿੰਗ ਨਾਲ ਤਾਂ ਗ੍ਰੇਸ ਬਣਨੀ ਹੈ ਸੂਟ ਦੀ। ਆ ਚੈੱਕ ਕਰੋ ਦੁਪੱਟਾ, ਕਿੰਨਾ ਸੋਹਣਾ ਦੁਪੱਟਾ ਇਹਦਾ, ਅਲਟੀਮੇਟ ਦੁਪੱਟਾ ਹੈ। ਲਓ ਜੀ, ਇੱਕ ਆਏਗਾ ਜੀ ਇਸ ਦੇ ਵਿੱਚ ਸੇਮ ਦੇ ਵਿੱਚ ਗ੍ਰੀਨ ਕਲਰ, ਬੜਾ ਪਿਆਰਾ ਕਲਰ ਹੈ। ਕਲਰ ਸਾਰੇ ਸੋਹਣੇ ਆ, ਕਲਰ ਸਾਰੇ ਸੋਹਣੇ ਆ। ਜਿਹੜਾ ਤੁਸੀਂ ਆਪਣਾ ਆਰਡਰ ਕਰਨਾ ਹੋਇਆ ਨਾ, ਉਹ ਤੁਹਾਨੂੰ ਨੰਬਰ ਮੈਂ ਦੱਸ ਕੇ ਹਟਿਆ ਥੋੜੀ ਦੇਰ ਪਹਿਲਾਂ, ਵੀਡੀਓ ਦੇ ਵਿੱਚ ਬੋਲ ਕੇ ਹਟਿਆ, ਉਸ ਨੰਬਰ ਤੇ ਤੁਸੀਂ ਆਰਡਰ ਕਰਨਾ ਹੈ। ਲਓ ਜੀ, ਕਲਰ ਚੈੱਕ ਕਰੋ, ਜ਼ਬਰਦਸਤ ਕਲਰ ਹੈ ਲਵੈਂਡਰ। ਸੋ ਇਹਦੇ ਵਿੱਚ ਸਾਰੇ ਪੀਸ ਆ ਗਏ ਜੀ। ਜਿਹੜਾ ਵੀ ਤੁਹਾਨੂੰ ਚਾਹੀਦਾ ਹੋਇਆ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ WhatsApp ਤੇ। ਜੇ ਸੂਟ ਸੋਹਣੇ ਲੱਗੇ ਤਾਂ ਕਮੈਂਟ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਪ੍ਰੈਸ ਕਰ ਦਿਓ। ਸੂਟ ਚੰਗੇ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਬਹੁਤ ਪਿਆਰੇ ਪ੍ਰਿੰਟ ਲੈ ਕੇ ਆਇਆ। ਕਿਹਨੂੰ ਕਿਹਨੂੰ ਸਾਡੇ ਸੂਟ ਸੋਹਣੇ ਲੱਗਦੇ ਆ, ਉਹ ਕਮੈਂਟ ਕਰਕੇ ਜ਼ਰੂਰ ਦੱਸੋ। Thank you so much.